ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, 18 ਜਨਵਰੀ 2025 ਨੂੰ ਆਏ ਪੇਪਰ ਦੇ ਆਪਾਂ 17 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਬੇਟਾ, ਇਹਦੇ ਵਿੱਚ ਕੀ ਹੈਗਾ ਵੀ ਇਹ ਕਹਿੰਦਾ ਆ ਪ੍ਰਸ਼ਨ ਚਿੱਤਰ ਆ ਤੇ ਆ ਉੱਤਰ ਚਿੱਤਰ ਆ। ਜਿਹੜਾ ਪਹਿਲੇ ਦਾ ਦੂਜੇ ਨਾਲ ਸੰਬੰਧ ਆ, ਉਹੀ ਤੀਜੇ ਦਾ ਚੌਥੇ ਨਾਲ ਸੰਬੰਧ ਬਣਾਉਣਾ ਆ। ਤਾਂ ਇੱਥੇ ਜਿੱਥੇ ਆ ਕੜਛੀ ਦੀ ਨਿਸ਼ਾਨੀ ਹੈ, ਇੱਥੇ ਕਿਹੜੀ ਫਿਗਰ ਇਹਨਾਂ ਦੇ ਵਿੱਚੋਂ ਆਊਗੀ? ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਸਟੱਡੀ ਕਰਦੇ ਹਾਂ ਇਸ ਫਿਗਰ ਨੂੰ, ਤਾਂ ਬੇਟਾ ਸਟੱਡੀ ਕਰਦੇ ਹਾਂ ਜਦੋਂ, ਆਹ ਦੇਖੋ, ਆਹ ਵਿਸ਼ੇਸ਼ ਪ੍ਰਕਾਰ ਦੀ ਫਿਗਰ ਬਣੀ ਆ। ਆਹ ਹੇਠਲਾ ਕਾਰਨਰ ਆ ਜਿਹੜਾ ਆਹ ਖਾਲੀ ਦਿੱਤਾ ਹੋਇਆ, ਤਾਂ ਇੱਧਰਲੇ ਪਾਸੇ ਹੇਠਲੇ ਕਾਰਨਰ ਆ ਜਿਹੜੇ ਇਹ ਬੇਟਾ ਬਲੈਕ ਕੀਤੇ ਹੋਏ ਆ, ਠੀਕ ਹੈ। ਇਹਨੂੰ ਆਪਾਂ ਐਨਲਾਰਜ ਕਰਕੇ ਵੀ ਦੇਖ ਲੈਂਦੇ ਆ। ਤਾਂ ਹੇਠਲੇ ਕਾਰਨਰ ਆ ਜਿਹੜੇ ਬਲੈਕ ਕੀਤੇ ਹੋਏ ਆ, ਹੈਨਾ? ਤਾਂ ਇਹਦੇ ਵਿੱਚ ਬੇਟਾ ਕੀ ਹੁੰਦਾ ਆ, ਜਦੋਂ ਅਸੀਂ ਇਹਨੂੰ ਸਟੱਡੀ ਕਰਦੇ ਆ ਤਾਂ ਇਹਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਇਹ ਇੱਧਰਲੇ ਕਾਰਨਰਾਂ ਤੇ ਚਲੀਆਂ ਜਾਂਦੀਆਂ ਆ, ਠੀਕ ਹੈ। ਆਹ ਚੀਜ਼ਾਂ ਘੁੰਮ ਕੇ ਇੱਧਰਲੇ ਕਾਰਨਰ ਤੇ, ਤੇ ਆਹ ਦੋਵੇਂ ਚੀਜ਼ਾਂ ਘੁੰਮ ਕੇ ਇੱਧਰਲੇ ਕਾਰਨਰ ਤੇ ਆ ਜਾਂਦੀਆਂ, ਮਤਲਬ ਕਿ ਇੱਕ ਦੂਜੇ ਨਾਲ ਕਾਰਨਰ ਚੇਂਜ ਹੋ ਜਾਂਦੇ ਆ, ਠੀਕ ਹੈ ਬੇਟਾ। ਤਾਂ ਅਸੀਂ ਇੱਧਰਲੇ ਪਾਸੇ ਵੀ ਬੇਟਾ ਆਹ ਚੀਜ਼ਾਂ ਜਿਹੜੀਆਂ ਇੱਧਰਲੇ ਕਾਰਨਰ ਤੇ ਆ ਜਾਣਗੀਆਂ ਤੇ ਆਹ ਕਾਰਨਰ ਆ ਜਿਹੜੇ ਇੱਧਰਲੇ ਪਾਸੇ ਨੂੰ ਆ ਜਾਣਗੇ। ਬਸ ਇੰਨਾ ਹੀ ਕੰਮ ਹੈਗਾ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਇੱਧਰਲੇ ਪਾਸੇ ਦੇਖੋ ਤੁਸੀਂ, ਆਹ ਕਾਰਨਰ ਬਦਲ ਕੇ ਇੱਧਰਲੇ ਪਾਸੇ ਚਲੇ ਜਾਣਗੇ। ਤਾਂ ਆਹ ਦੇਖੋ ਬੇਟਾ, ਆਹ ਕਾਰਨਰ ਇੱਥੇ ਚਲੇ ਗਏ ਤਾਂ ਆਹ ਜਿਹੜੇ ਕਾਰਨਰ ਸੀਗੇ ਇੱਧਰਲੇ ਪਾਸੇ ਨੂੰ ਆ ਗਏ, ਠੀਕ ਹੈ ਬੇਟਾ। ਤਾਂ ਇਸ ਕਰਕੇ ਆਹ ਕਾਰਨਰ ਇੱਧਰ ਆ ਗਏ, ਕਾਰਨਰ ਚੇਂਜ ਹੋ ਗਏ ਇੱਕ ਦੂਜੇ ਦੇ ਨਾਲ। C1 ਇਹਦਾ ਬੇਟਾ ਰਾਈਟ ਆਨਸਰ ਬਣਦਾ ਪਿਆ ਹੈ, ਠੀਕ ਹੈ ਬੇਟਾ। ਤਾਂ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 18। ਸਵਾਲ ਨੰਬਰ 18 ਦੇ ਵਿੱਚ ਵੀ ਧਿਆਨ ਨਾਲ ਦੇਖੋ ਬੇਟਾ, ਇਸੇ ਤਰ੍ਹਾਂ ਹੀ ਉਹ ਦੱਸਦਾ ਪਿਆ, ਜੋ ਪਹਿਲੇ ਦਾ ਦੂਜੇ ਨਾਲ ਸੰਬੰਧ ਆ ਉਹੀ ਤੀਜੇ ਦਾ ਚੌਥੇ ਨਾਲ ਸੰਬੰਧ ਬਣਾਉਣਾ। ਇਹਦੇ ਵਿੱਚ ਬੇਟਾ ਕੀ ਹੈਗਾ ਵੀ ਇਹ ਜਿਹੜਾ ਹੈਗਾ ਆ ਕਲੌਕ ਵਾਈਜ਼ ਘੜੀ ਦੀਆਂ, ਐਂਟੀ ਕਲੌਕ ਵਾਈਜ਼, ਐਂਟੀ ਕਲੌਕ, ਘੜੀ ਦੀਆਂ ਸੂਈਆਂ ਦੇ ਉਲਟ ਦਿਸ਼ਾ ਦੇ ਵਿੱਚ ਐ ਨੂੰ ਘੁੰਮ ਗਿਆ। ਤਾਂ ਆ ਦੋ ਐਰੋ ਤੋਂ ਸਿੰਗਲ ਐਰੋ ਰਹਿ ਗਈ, ਠੀਕ ਹੈ। ਆ ਨਿਸ਼ਾਨੀ ਸਿੰਗਲ ਰਹਿ ਗਈ ਤੇ ਵਿਚਲੀ ਜ਼ੀਰੋ ਸੀਗੀ ਜਿਹੜੀ ਉਹ ਬਲੈਂਕ ਕਰ ਦਿੱਤੀ ਗਈ, ਠੀਕ ਹੈ। ਆ ਡਾਟ ਸੀ, ਡਾਟ ਦੇ ਵਿੱਚ ਖਾਲੀ ਕਰ ਦਿੱਤਾ ਗਿਆ, ਠੀਕ ਹੈ। ਸਿਮੀਲਰਲੀ ਬੇਟਾ ਆਹ ਚੀਜ਼ਾਂ ਵੀ ਘੜੀ ਦੀ ਸੂਈਆਂ ਦੀ ਦਿਸ਼ਾ ਦੇ ਉਲਟ ਘੁੰਮ ਜਾਣਗੀਆਂ। ਆਹ ਦੋਵਾਂ ਕਿਰਤੀਆਂ ਚੋਂ ਇੱਕ ਕਿਰਤੀ ਰਹਿ ਜੂਗੀ ਤੇ ਆਹ ਜ਼ੀਰੋ ਆ ਜਿਹੜੀ ਇਹ ਖਾਲੀ ਕਰ ਦਿੱਤੀ ਜਾਊ। ਆਹ ਜਿਹੜੀ ਡਾਟ ਬਣਿਆ ਬਿੰਦੂ, ਇਹਦੇ ਵਿੱਚੋਂ ਡਾਟ ਖਾਲੀ ਕਰ ਦਿੱਤਾ ਜਾਊ, ਜ਼ੀਰੋ ਟਾਈਪ ਬਣ ਜੂਗੀ। ਤਾਂ ਬੇਟਾ ਜਦੋਂ ਅਸੀਂ D1 ਨੂੰ, B1 ਨੂੰ ਦੇਖਦੇ ਹਾਂ ਤਾਂ ਬਿਲਕੁਲ ਆ ਦੇਖੋ, ਐਂਟੀ ਕਲੌਕਵਾਈਜ਼ ਘੁੰਮ ਗਈ ਕਿਰਤੀ, ਘੁੰਮ ਗਈ ਤੇ ਆ ਇੱਕ ਫਿਗਰ ਘਟ ਗਈ ਤੇ ਵਿਚਲੀ ਜਿਹੜੀ ਡਾਟ ਸੀ ਡਾਟ ਖਾਲੀ ਕਰ ਦਿੱਤੀ ਗਈ, ਵਿੱਚੋਂ ਇਹ ਜ਼ੀਰੋ ਬਣਾ ਦਿੱਤੀ ਗਈ, ਠੀਕ ਹੈ। ਫਿਲ ਡਾਟ ਸੀ ਉਹ ਕੱਢ ਲਈ ਗਈ। ਤਾਂ B1 ਸਾਡਾ ਰਾਈਟ ਆਨਸਰ ਬਣੂਗਾ। B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 19।
ਸਵਾਲ ਨੰਬਰ 19 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਸਵਾਲ ਨੰਬਰ 19 ਦੇ ਵਿੱਚ ਕੀ ਕਹਿੰਦਾ ਪਿਆ? ਜੋ ਇਹਦਾ ਇਹਦੇ ਨਾਲ ਸੰਬੰਧ ਆ, ਉਹੀ ਇਹਦਾ ਇਹਦੇ ਐਸ ਆਕ੍ਰਿਤੀ ਨਾਲ ਸੰਬੰਧ ਬਣਾਉਣਾ। ਜਦੋਂ ਅਸੀਂ ਦੇਖਦੇ ਹਾਂ, ਪਹਿਲਾਂ ਟ੍ਰਾਇੰਗਲ ਹੈ, ਫਿਰ ਚੱਕਰ ਹੈ, ਫਿਰ ਵਰਗ ਹੈ, ਠੀਕ ਹੈ। ਸਭ ਤੋਂ ਪਹਿਲੀ ਆਕ੍ਰਿਤੀ ਬਿਲਕੁਲ ਸੈਂਟਰ 'ਚ ਚਲੀ ਜਾਂਦੀ, 2 ਨੰਬਰ ਵਾਲੀ ਆਕ੍ਰਿਤੀ ਉਦੋਂ ਬਾਹਰ ਬਣ ਜਾਂਦੀ ਹੈ, ਚੱਕਰ ਬਣ ਗਿਆ, 3 ਨੰਬਰ ਵਾਲੀ ਆਕ੍ਰਿਤੀ ਉਦੋਂ ਉੱਤੇ ਬਣ ਜਾਂਦੀ ਹੈ। ਇਸੇ ਤਰ੍ਹਾਂ ਹੀ ਬੇਟਾ ਆਹ ਵਰਗ ਸਭ ਤੋਂ ਅੰਦਰਲੇ ਪਾਸੇ ਚੱਲ ਜੂਗਾ, 2 ਨੰਬਰ ਤੇ ਟ੍ਰਾਇੰਗਲ ਆ ਜੂਗੀ ਤੇ 3 ਨੰਬਰ ਤੇ ਚੱਕਰ ਆ ਜੂਗਾ। ਆਹ ਦੇਖੋ ਬੇਟਾ, ਵਰਗ ਸਭ ਤੋਂ ਅੰਦਰ ਚਲਾ ਗਿਆ, 2 ਨੰਬਰ ਦੇ ਉੱਤੇ ਟ੍ਰਾਇੰਗਲ ਆ ਗਈ, 3 ਨੰਬਰ ਤੇ ਚੱਕਰ ਆ ਗਿਆ। ਤਾਂ B1 ਆਕ੍ਰਿਤੀ ਹੈ ਜਿਹੜੀ, ਇਹਦੇ ਵਾਂਗੂ ਹੀ ਇੱਥੇ ਫਿੱਟ ਹੋ ਜਾਊਗੀ, ਇਹਨੂੰ ਇਸ ਲੜੀ ਨੂੰ ਪੂਰਾ ਕਰ ਦੂਗੀ। ਤਾਂ B1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 20। ਸਵਾਲ ਨੰਬਰ 20 ਦੇ ਵਿੱਚ ਧਿਆਨ ਨਾਲ ਦੇਖੋ ਬੇਟਾ। ਤਾਂ ਜਦੋਂ ਅਸੀਂ ਧਿਆਨ ਦੇ ਨਾਲ ਬੇਟਾ ਸਵਾਲ ਨੰਬਰ 20 ਨੂੰ ਦੇਖਦੇ ਹਾਂ, ਜਿਹੜਾ ਕਹਿੰਦਾ ਐਸ ਆਕ੍ਰਿਤੀ ਦਾ ਐਸ ਆਕ੍ਰਿਤੀ ਨਾਲ ਸੰਬੰਧ ਆ, ਉਹੀ ਐਸ ਆਕ੍ਰਿਤੀ ਦਾ ਐਸ ਆਕ੍ਰਿਤੀ ਨਾਲ ਸੰਬੰਧ ਬਣਾਉਣਾ ਆ। ਤਾਂ ਜਦੋਂ ਇਹਨੂੰ ਅਸੀਂ ਬੇਟਾ ਧਿਆਨ ਦੇ ਨਾਲ ਦੇਖਦੇ ਹਾਂ, ਤਾਂ ਇਹ ਆਕ੍ਰਿਤੀ ਵੀ ਐਂਟੀ ਕਲੌਕਵਾਈਜ਼ 90 ਡਿਗਰੀ ਦੇ ਉੱਤੇ, ਇਹ ਇਸ ਤਰ੍ਹਾਂ ਕਰਕੇ 90 ਡਿਗਰੀ ਦੇ ਉੱਤੇ ਘੁੰਮ ਗਈ, ਠੀਕ ਹੈ ਬੇਟਾ। 90 ਡਿਗਰੀ ਆਹ ਚੀਜ਼ ਇੱਥੇ ਆ ਗਈ, ਠੀਕ ਹੈ। ਡਿਗਰੀਆਂ ਬਾਰੇ ਆਪਾਂ ਗੱਲ ਪਹਿਲਾਂ ਕੀਤੀ ਹੋਈ ਹੈ। ਤਾਂ ਇਸੇ ਤਰ੍ਹਾਂ ਹੀ ਬੇਟਾ ਇਹ ਆਕ੍ਰਿਤੀ ਵੀ 90 ਡਿਗਰੀ ਦੇ ਉੱਤੇ ਘੁੰਮ ਜਾਊ, ਆਹ ਚੀਜ਼ ਇੱਥੋਂ ਇੱਥੇ ਚਲੀ ਜਾਊਗੀ। ਤਾਂ ਬੇਟਾ ਇਹ C1 ਜਿਹੜਾ ਇਹਦਾ ਰਾਈਟ ਆਨਸਰ ਬਣ ਜਾਊਗਾ। ਆਹ C1 ਆਕ੍ਰਿਤੀ ਹੈ ਜਿਹੜੀ, ਆਹ ਦੇਖੋ, 90 ਡਿਗਰੀ ਤੇ ਜਦੋਂ ਅਸੀਂ ਘੁਮਾਵਾਂਗੇ ਤਾਂ ਇੱਥੇ ਆਹ ਆਕ੍ਰਿਤੀ ਬਿਲਕੁਲ ਬਣੂਗੀ, ਠੀਕ ਹੈ। ਜਦੋਂ ਇਹਨੂੰ ਇਸ ਤਰ੍ਹਾਂ ਕਰਕੇ ਘੜੀ ਦੀ ਸੂਈਆਂ ਦੇ ਉਲਟ ਦਿਸ਼ਾ ਦੇ ਵਿੱਚ ਇੱਥੋਂ 90 ਡਿਗਰੀ ਤੇ ਇੱਥੋਂ, ਮਤਲਬ ਆਹ ਚੀਜ਼ ਐ ਨੂੰ ਚਲੀ ਜਾਣੀ ਹੈ ਤੇ ਆਹ ਕਾਰਨਰ ਇੱਥੇ ਬਣ ਜਾਊਗਾ। C1 ਨੂੰ ਅਸੀਂ as a right answer tick ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 20। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।